ਤਾਂ ਲੈ ਵੀ ਮਿੱਤਰੋ, ਅੱਜ ਪਿੰਡ ਚੋਂ ਥੋੜ੍ਹਾ ਜਿਹਾ ਬਾਹਰ ਨਿਕਲਦੇ ਆਂ, ਪਿੰਡ ਦੀ ਹੱਦ ਟੱਪਦੇ ਆਂ ਤੇ ਤੁਸੀਂ ਵੀ ਮਗਰ ਈ ਆ ਜਾਓ। ਬੈਠੇ ਘਰੇ ਰਹਿਓ, ਦਿਮਾਗ ਤੌਰ ਤੇ ਮਾਨਸਾ ਵਗ ਜਾਓ। ਮਾਨਸਾ ਆਪਾਂ ਇੱਕ ਬੰਦੇ ਕੋਲੇ ਜਾਂਦੇ ਆਂ, ਜਿਹੜਾ ਜਾਗਦੀ ਜ਼ਮੀਰ ਵਾਲਾ ਹੈ, ਨਿਰਧੜਕ ਹੈ ਤੇ ਹੱਸਦੇ ਚਿਹਰਿਆਂ ਤੋਂ ਹਾਸੇ ਉਡਾ ਦਿੰਦਾ ਹੈ। ਉਹਦਾ ਨਾਂ ਹੈਗਾ Manik Goyal. ਤਾਂ ਇਹਨਾਂ ਤੇ ਚੰਦ ਲਾਈਨਾਂ ਜਿਹੜੀਆਂ ਲਿਖੀਆਂ ਨੇ। ਉੱਡ ਜਾਂਦੇ ਚਿਹਰਿਆਂ ਤੋਂ ਹਾਸੇ, ਕਰਦਾ Manik Goyal ਖੁਲਾਸੇ। ਉੱਡ ਜਾਂਦੇ ਚਿਹਰਿਆਂ ਤੋਂ ਹਾਸੇ, ਕਰਦਾ Manik Goyal ਖੁਲਾਸੇ। ਇੱਕ ਨਵੀਂ ਪੋਸਟ ਪਾ ਗਏ, ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਕਈ ਤਾਂ ਹਾਲੇ ਸੁੱਤੇ ਪਏ ਹੁੰਦੇ, ਮਾਨਿਕ ਪੋਸਟ ਜਦੋਂ ਪਾ ਦਿੰਦਾ। ਕਈ ਤਾਂ ਹਾਲੇ ਸੁੱਤੇ ਪਏ ਹੁੰਦੇ, ਮਾਨਿਕ ਪੋਸਟ ਜਦੋਂ ਪਾ ਦਿੰਦਾ। ਕਈ ਖਾ ਰਹੇ ਬੈਠੇ ਰੋਟੀ ਹੁੰਦੇ, ਬੁਰਕੀ ਗਲ ਵਿੱਚ ਫਸਾ ਦਿੰਦਾ। ਕਈ ਖਾ ਰਹੇ ਬੈਠੇ ਰੋਟੀ ਹੁੰਦੇ, ਬੁਰਕੀ ਗਲ ਵਿੱਚ ਫਸਾ ਦਿੰਦਾ। ਤੁਰੇ ਜਾਂਦਿਆਂ ਬਾਹਣੀ ਪਾ ਗਏ, ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਦੇਖ ਤਰਕ ਤੇ ਤੱਥਾਂ ਨਾਲ ਗੱਲ ਕਰਦਾ, ਗੱਲ 100 ਦੀ ਇੱਕ ਸੁਣਾ ਦਿੰਦਾ। ਦੇਖ ਤਰਕ ਤੇ ਤੱਥਾਂ ਨਾਲ ਗੱਲ ਕਰਦਾ, ਗੱਲ 100 ਦੀ ਇੱਕ ਸੁਣਾ ਦਿੰਦਾ। ਵਿੱਚ ਹਨੇਰੇ ਲੋਕ ਫਿਰਦੇ, ਵਿੱਚ ਹਨੇਰੇ ਲੋਕ ਫਿਰਦੇ, ਅੱਖਾਂ ਨੂੰ ਚਾਨਣ ਕਰਾ ਦਿੰਦਾ। ਹੁਣ ਉਹਨਾਂ ਨੂੰ ਕੀ ਕਹੀਏ, ਹੁਣ ਉਹਨਾਂ ਨੂੰ ਕੀ ਕਹੀਏ, ਜਿਹੜੇ ਬੁਰਸ਼ ਨਾਲ ਰੰਗ ਲਗਵਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਵਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਜਿਹੜਾ ਜਗਾ ਜ਼ਮੀਰ ਆਣ ਖਲੋਇਆ, ਆਪਣੇ ਤੋਂ ਉੱਚਾ ਤਾਂ ਹੀ ਨਾਮ ਹੋਇਆ। ਜਿਹੜਾ ਜਗਾ ਜ਼ਮੀਰ ਆਣ ਖਲੋਇਆ, ਆਪਣੇ ਤੋਂ ਉੱਚਾ ਤਾਂ ਹੀ ਨਾਮ ਹੋਇਆ। ਹੱਕ ਸੱਚ ਤੇ ਪਹਿਰਾ, ਹੱਕ ਸੱਚ ਤੇ ਪਹਿਰਾ, ਜਗ੍ਹਾ ਵੱਖਰੀ ਬਣਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਤਾਂ ਅੱਗੇ ਲਾਸਟ ਪੈਰਾ ਹੈ, ਝੂਠੇ ਬੰਦੇ ਤੋਂ ਨਾ ਗਲਾਸ ਪਾਣੀ ਦਾ ਫੜੇ, ਜਾਗਦੀ ਜ਼ਮੀਰ ਵਾਲੇ ਲੋਕਾਂ ਦੀ ਪਰਮਾਤਮਾ ਲੰਬੀ ਉਮਰ ਕਰੇ। ਝੂਠੇ ਬੰਦੇ ਤੋਂ ਨਾ ਗਲਾਸ ਪਾਣੀ ਦਾ ਫੜੇ, ਜਾਗਦੀ ਜ਼ਮੀਰ ਵਾਲੇ ਲੋਕਾਂ ਦੀ ਪਰਮਾਤਮਾ ਲੰਬੀ ਉਮਰ ਕਰੇ। ਜਿਹੜੇ ਦੋਗਲੇ ਸੀ ਚਿਹਰੇ, ਜਿਹੜੇ ਦੋਗਲੇ ਸੀ ਚਿਹਰੇ, ਨਕਾਬ ਝੂਠ ਦਾ ਹਟਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਦੋ ਯਾਰ ਜੁੰਡੀ ਦੇ ਦੇਖ ਲਓ, ਆਈਫੋਨ ਨਵੇਂ ਕਢਾ ਗਏ। ਤਾਂ Manik Goyal, ਜਿਨ੍ਹਾਂ ਨੂੰ ਇੱਕ ਰੁਤਬਾ ਵੀ ਹਾਸਲ ਹੋਇਆ ਹੈ, ਜੋ ਖੁੱਲ੍ਹ ਕੇ ਨਿਰਧੜਕ ਹੋ ਕੇ ਮੁੱਦੇ ਆ ਜਿਹੜੇ ਰੱਖਦੇ ਆ, ਲੋਕਾਂ ਨੂੰ ਜਾਗਰੂਕ ਕਰਦੇ ਆ, RTI, right to information ਜਿਹਨੂੰ ਆਪਾਂ ਕਹਿੰਦੇ ਆ, ਤਾਂ ਇਹਦੇ ਵਿੱਚ ਬੜੇ ਵੱਡੇ ਵੱਡੇ ਜਿਹੜੇ ਖੁਲਾਸੇ ਆ ਉਹ ਹੁੰਦੇ ਆ। ਤਾਂ ਉਹਨਾਂ ਦੀ ਆਈਡੀ ਤੇ ਜਾ ਕੇ ਦੇਖ ਸਕਦੇ ਹੋ, ਤਰਕ ਤੇ ਤੱਥਾਂ ਦੇ ਆਧਾਰਿਤ ਉਹ ਗੱਲ ਕਰਦੇ ਆ, ਕਿਉਂਕਿ ਭਾਈ ਉਹਨਾਂ ਦੇ ਹੱਥ ਦੇ ਵਿੱਚ ਤੱਥ ਹੈ, ਉਹਨਾਂ ਦੇ ਹੱਥ ਦੇ ਵਿੱਚ ਪ੍ਰੂਫ ਹੈ, ਉਹਨਾਂ ਦੇ ਹੱਥ ਦੇ ਵਿੱਚ ਇੱਕ ਰਿਕਾਰਡ ਹੈ, ਜਿਹੜਾ ਝੂਠੇ ਚਿਹਰਿਆਂ ਤੋਂ ਨਕਾਬ ਹਟਾਉਂਦਾ ਹੈ ਵੀ ਭਾਈ ਇੱਥੇ ਐਂ ਹੋ ਗਿਆ, ਇੱਥੇ ਇੰਨੇ ਪੈਸੇ ਸੀ, ਇੰਨੇ ਲੱਗ ਗਏ ਆ, ਇੰਨਾ ਖਰਚਾ ਇੱਥੇ ਇਹਨਾਂ ਨੇ ਐਂ ਕਰਤਾ, ਖੱਬਾ ਸੱਜਾ ਕਰਤਾ। ਤਾਂ ਨਿਊਜ਼ਾਂ ਦੇ ਵਿੱਚ ਵੀ ਆਉਂਦਾ ਹੈ, ਸੋਸ਼ਲ ਮੀਡੀਆ ਤੇ ਛੋਟੀ ਛੋਟੀਆਂ ਕਲਿੱਪਾਂ ਵੀ ਵਾਇਰਲ ਹੁੰਦੀਆਂ ਨੇ। ਮੋਬਾਈਲ ਹਰੇਕ ਲਵੇ ਹੈ, RTI ਹਰੇਕ ਪਾ ਸਕਦਾ ਹੈ, ਜਾਣਕਾਰੀ ਹਰੇਕ ਲੈ ਸਕਦਾ ਹੈ, ਪਰ ਜਿਗਰਾ ਕਿਸੇ ਕਿਸੇ ਕੋਲੇ ਹੁੰਦਾ। ਹੋਰ ਕਿੰਨੇ ਕੁ ਬੰਦੇ ਖੁਲਾਸੇ ਕਰ ਦਿੰਦੇ ਇਸ ਤਰ੍ਹਾਂ ਸਾਹਮਣੇ ਆ ਕੇ? ਇਹ ਗਿਣਤੀ ਦੇ ਲੋਕ ਜਿਹੜੇ ਹੁੰਦੇ ਆ। ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ, ਇਸੇ ਤਰ੍ਹਾਂ ਹੀ ਇਹ ਸੱਚ ਲਈ ਲੜਦੇ ਰਹਿਣ, ਲੋਕਾਂ ਨੂੰ ਜਾਗਰੂਕ ਕਰਦੇ ਰਹਿਣ। ਇਹਨਾਂ ਬੰਦਿਆਂ ਦੀ ਬਹੁਤ ਲੋੜ ਹੈ। ਇੱਕ ਭਰਾ ਹੋਰ ਹੈਗਾ ਸਰਗਰਮ ਟੀਵੀ ਵਾਲਾ, ਉਹ ਵੀ ਸੱਚ ਹੀ ਕੱਢਦਾ ਜਦੋਂ ਵੀ ਕੱਢਦਾ, ਤਾਂ ਬੜੇ ਲੋਕ ਉਹਦੇ ਪਿੱਛੇ ਪਏ ਹੋਏ ਹੈ, ਕਿਉਂਕਿ ਭਾਈ ਸੱਚ ਫਿਰ ਕੱਚ ਨੂੰ ਵੀ ਭੈੜਾ ਹੁੰਦਾ ਹੈ, ਭਖੜੇ ਨੂੰ ਵੀ ਭੈੜਾ ਹੁੰਦਾ ਹੈ, ਚੁੱਭਦਾ ਬਾਹਲਾ ਇਹ, ਅੱਚ ਵੀ ਲਾਉਂਦਾ ਹੈ ਜਿਹੜੇ ਬੰਦੇ ਦੇ ਲਾਉਂਦਾ ਹੈ। ਤਾਂ ਸੱਚ ਜਰਨਾ ਹਰੇਕ ਦੇ ਵੱਸ ਦੀ ਗੱਲ ਹੈ ਜਿਹੜੀ ਨਹੀਂ ਹੁੰਦੀ। ਤਾਂ Manik Goyal ਜੀ ਤੇ ਇਹ ਚੰਦ ਲਾਈਨਾਂ ਜਿਹੜੀਆਂ ਲਿਖੀਆਂ ਸੀ, ਜੋ ਜਿੰਨਾ ਕੁ ਉਹਨਾਂ ਬਾਰੇ ਜਾਣਦੇ ਆ, ਤਾਂ ਪੰਜ ਸੱਤ ਪੈਰੇ ਜਿਹੜੇ ਇਹ ਉਹਨਾਂ ਨੂੰ ਸਮਰਪਿਤ ਸੀ। ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਉਹ ਲੋਕਾਂ ਨੂੰ ਜਾਗਰੂਕ ਕਰਦੇ ਰਹਿਣਗੇ, ਲੋਕਾਂ ਸਾਹਮਣੇ ਬਿਨਾਂ ਕਿਸੇ ਘਬਰਾਹਟ ਤੋਂ ਨਿਰਧੜਕ ਹੋ ਕੇ ਸੱਚ ਹੈ ਜਿਹੜਾ ਉਹ ਉਜਾਗਰ ਕਰਦੇ ਰਹਿਣਗੇ।